ਸਤਨਾਮ ਸਿਵਾਹਿ ਗੁਰ ਸਰਜੀ ਟੋਟੀ ਵਾ ਲਾ ਪੰਜਵਾ ਰਸਨਾ ਗੁਣ ਗੋਪਾਲ ਨਿਤ ਗਾਇਣ ਸ਼ਾਂਤ ਸਹਿਜ ਰਹਾਸ ਮਾਨਿ ਖੁਜਿਓ ਸਗਲੇ ਭੂਖ ਪਰਾਇਣ ਰਸਨਾ ਗੁਣ ਕੋ ਪਾਰ ਨਿੰਦ ਗਾਇਣ ਸ਼ਾਂਤ ਸਹਿਜ ਰਹਾਸ ਮਾਣਿ ਉਪਜਿਓ ਸਗਲੇ ਦੁਖ ਪਲਾਇਣ ਰਹਾਉ ਜੋ ਮਗਹ ਸੋਈ ਸੋਈ ਪਾਹੈ ਸੇਵ ਹਰ ਕੇ ਚਰਨ ਰਸਾਇਣ ਜਨਮ ਛੋਟ ਭਉ ਜਬ ਜਦ ਤਸਰਾਇਣਾ ਖੋਜਤ ਖੋਜਤ ਤੱਥ ਵਿਚਾਰਿਓ ਦਾਸ ਗੋਬਿੰਦ ਪਰੈਣ ਅਵਨਾਸੀ ਖੇਵ ਚਾਹਹਿ ਜੀ ਨਾਨਕ ਸਦਾ ਸਿਮਰਨ ਨਾਰਾਇਣ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਵਿੰਦ ਪਰਾਇਣ ਅਬ ਨਾਸੀ ਕੀ ਉਹ ਚਾਹੈ ਜੀ ਨਾਨਕ ਸਦਾ ਸਿਮਰ ਨਾਰਾਇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ